ਪਠਾਨਕੋਟ ਜ਼ਿਲ੍ਹੇ ਦੇ ਬਹੁਤ ਸਾਰੇ ਪਰਿਵਾਰ ਰੇਸ਼ਮ ਦੇ ਕੀੜਿਆਂ ਤੋਂ ਰੇਸ਼ਮ ਬਣਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ ਤੇ ਇਸ ਕਾਰੋਬਾਰ ਵਿੱਚ ਪੰਜਾਬ ਸਰਕਾਰ ਦਾ ਰੇਸ਼ਮ ਖੇਤੀ ਵਿਭਾਗ ਸਾਲ ਵਿੱਚ ਤਿੰਨ ਵਾਰ ਦੂਜੇ ਰਾਜਾਂ ਤੋਂ ਰੇਸ਼ਮ ਦੇ ਕੀੜਿਆਂ ਦੇ ਬੀਜ ਮੰਗਵਾਉਂਦਾ ਹੈ ਤੇ 15 ਦਿਨਾਂ ਤੱਕ ਉਹਨਾਂ ਦੀ ਦੇਖਭਾਲ ਕਰਨ ਤੋਂ ਬਾਅਦ ਇਹ ਰੇਸ਼ਮ ਦੇ ਕੀੜੇ ਕਿਸਾਨਾਂ ਨੂੰ ਦੇਖਭਾਲ ਦੇ ਲਈ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਇਹ ਰੇਸ਼ਮ ਦੇ ਕੀੜੇ ਕਾਕੂਨ ਪੈਦਾ ਕਰਦੇ ਨੇ। ਦੱਸ ਦਈਏ, ਕੋਕੂਨ ਪੈਦਾ ਕਰਦੇ ਨੇ ਤੇ ਕਿਸਾਨ ਕਈ ਰਾਜਾਂ ਦੇ ਵਿੱਚ ਵਪਾਰੀਆਂ ਨੂੰ ਜਿਹੜਾ ਹੈ ਇਸ 2 ਮਹੀਨੇ ਦੀ ਉਪਜ ਨੂੰ ਜਿਹੜਾ ਹੈ ਵੇਚ ਕੇ ਭਾਰੀ ਮੁਨਾਫਾ ਵੀ ਕਮਾਉਂਦੇ ਨੇ। ਤੇ ਇਸ ਦੇ ਨਾਲ ਹੀ ਰੇਸ਼ਮ ਦੇ ਕੀੜੇ ਪਾਲਣ ਵਾਲੇ ਕਿਸਾਨਾਂ ਨੇ ਕਿਹਾ ਹੈ ਕਿ ਉਹ ਕਈ ਸਾਲਾਂ ਤੋਂ ਇਸ ਕਾਰੋਬਾਰ ਨੂੰ ਸਹਾਇਕ ਕਾਰੋਬਾਰ ਵਜੋਂ ਕਰ ਰਹੇ ਨੇ ਤੇ ਜਿਸ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਇਕੱਠੇ ਹੋ ਕੇ ਰੇਸ਼ਮ ਦੇ ਕੀੜੇ ਪਾਲਦਾ ਹੈ ਤੇ ਇਸ ਸਾਰੇ ਕੰਮ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਵਿਭਾਗ ਤੋਂ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਤੇ ਉੱਥੇ ਹੀ ਰੇਸ਼ਮ ਖੇਤੀ ਵਿਭਾਗ ਦੇ ਮੈਨੇਜਰ ਅਵਤਾਰ ਸਿੰਘ ਨੇ ਕਿਹਾ ਹੈ ਕਿ ਵਿਭਾਗ ਕੇਂਦਰੀ ਰੇਸ਼ਮ ਬੋਰਡ ਤੋਂ ਰੇਸ਼ਮ ਦੇ ਕੀੜਿਆਂ ਦੇ ਬੀਜ ਖਰੀਦਦਾ ਹੈ ਤੇ ਇਹਨਾਂ ਰੇਸ਼ਮ ਦੇ ਕੀੜਿਆਂ ਨੂੰ ਖਾਸ ਤਾਪਮਾਨ ਤੇ ਰੱਖਦਾ ਹੈ, ਜਿਸ ਤੋਂ ਬਾਅਦ ਇਹ ਕਿਸਾਨਾਂ ਨੂੰ ਪਾਲਣ ਦੇ ਲਈ ਦਿੱਤੇ ਜਾਂਦੇ ਨੇ। ਤੇ ਅਵਤਾਰ ਸਿੰਘ ਨੇ ਵੀ ਕਿਹਾ ਹੈ ਕਿ ਇਸ ਕੰਮ ਨੂੰ ਹੋਰ ਉਤਸ਼ਾਹਿਤ ਕਰਨ ਦੇ ਲਈ ਸਰਕਾਰਾਂ ਵੱਲੋਂ ਕਈ ਜਿਹੜੇ ਨੇ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਸਿਰਫ ਰੇਸ਼ਮ ਮਲਬਾਰੀ ਤੋਂ ਹੀ ਨਹੀਂ ਰੇਸ਼ਮ ਪੈਦਾ ਕੀਤੀ ਜਾਂਦੀ ਅਤੇ ਹੁਣ ਏਰੀ ਅਤੇ ਟਸਰ ਤੋਂ ਵੀ ਰੇਸ਼ਮ ਤਿਆਰ ਕੀਤੀ ਜਾਂਦੀ ਹੈ। ਅਜਿਹਾ ਕਰਨ ਦੇ ਨਾਲ ਪੰਜਾਬ ਉੱਤਰੀ ਖੇਤਰ ਦਾ ਪਹਿਲਾ ਸੂਬਾ ਬਣ ਜਾਵੇਗਾ, ਜਿੱਥੇ ਤਿੰਨ ਕਿਸਮਾਂ ਦੇ ਰੇਸ਼ਮ ਦਾ ਉਤਪਾਦਨ ਹੋਵੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਵਿਭਾਗ ਇਹਨਾਂ ਲੋਕਾਂ ਦੀ ਕੀੜੇ ਮਕੌੜਿਆਂ ਨੂੰ ਪਾਲਣ ਵਿੱਚ ਬਹੁਤ ਮਦਦ ਕਰਦਾ ਹੈ ਤੇ ਜਦੋਂ ਇਹਨਾਂ ਕੀੜਿਆਂ ਤੋਂ ਰੇਸ਼ਮ ਪੈਦਾ ਹੁੰਦਾ ਹੈ ਤਾਂ ਕਈ ਰਾਜਾਂ ਦੇ ਵਿੱਚ ਵਪਾਰੀ ਇਹਨਾਂ ਨੂੰ ਖਰੀਦਣ ਦੇ ਲਈ ਆਉਂਦੇ ਨੇ ਤੇ ਕਿਸਾਨ ਇਸ ਕਾਰੋਬਾਰ ਤੋਂ ਬਹੁਤ ਹੀ ਜ਼ਿਆਦਾ ਮੁਨਾਫਾ ਕਮਾਉਂਦੇ ਨੇ।
ਸਰ ਜੀ, ਮੇਰਾ ਨਾਮ ਮਨੋਹਰ ਲਾਲ ਹੈ ਜੀ। ਪਹਿਲੇ ਪਾਇਆ 4 ਸਾਲ ਪਹਿਲੇ, ਹੁਣ 2 ਕੁ ਸਾਲ ਹੋਏ ਮੈਨੂੰ ਬੰਦ ਕੀਤੇ ਹੋਏ। ਇਹ ਐਵਰੇਜ ਅਸੀਂ ਦੋਵੇਂ ਮੀਆਂ ਬੀਬੀ ਕਰਦੇ ਹਾਂ ਜੀ, ਤੇ ਸਾਨੂੰ ਇਹ ਕੋਈ 10 ਤੋਂ 12, 13 ਹਜ਼ਾਰ ਤੱਕ ਅਸੀਂ ਮਹੀਨੇ ਦੇ ਵਿੱਚ ਅਸੀਂ ਕੱਢ ਲੈਣੀ ਹੈ ਜੀ। ਇਹ 30 ਤੋਂ 32 ਦਿਨ ਜੀ, 30 ਤੋਂ 32 ਦਿਨ 'ਚ ਕੰਪਲੀਟ ਹੋ ਜਾਂਦੀ ਹੈ। ਵਿਭਾਗ ਵੱਲੋਂ ਪਹਿਲੇ ਤਾਂ ਕੁਛ ਨਹੀਂ ਸੀ, ਇਸ ਵਾਰ ਸਾਨੂੰ ਵਿਭਾਗ ਨੇ ਦੋ ਕਿਸ਼ਤਾਂ 'ਚ ਸਾਨੂੰ ਪੈਸੇ ਦਿੱਤੇ ਆ, ਦੇਣੇ ਆ ਜੀ। ਇੱਕ ਕਿਸ਼ਤ ਸਾਨੂੰ ਦੇ ਚੁੱਕੇ ਆ, ਇੱਕ ਛੋਟੀ ਕਿਸ਼ਤ 13,000 ਦੀ ਪਾ ਚੁੱਕੇ ਆ, ਉਹਦੇ ਵਾਸਤੇ ਪੇੜ ਪੂੜ ਲਾਉਣ ਵਾਸਤੇ, ਤੇ ਇੱਕ ਕਿਸ਼ਤ ਹੋਰ ਪੈਣੀ ਹੈ ਜੀ। ਪਾ ਲਾ ਕੇ ਕੋਈ 1 ਲੱਖ 30, 32 ਹਜ਼ਾਰ ਰੁਪਈਆ ਸਾਨੂੰ ਗੌਰਮੈਂਟ ਵੱਲੋਂ ਜਿਹੜੀ ਸਾਨੂੰ ਸਹੂਲਤ ਮਿਲਣੀ ਹੈ ਜੀ।
ਜਿਹੜੇ ਰੇਸ਼ਮ ਦੇ
ਮੇਰੇ ਵੱਲੋਂ ਦਫ਼ਤਰ 'ਚ ਇਸ ਵੇਲੇ ਪਾਲੇ ਜਾ ਰਹੇ ਜੀ। ਮੈਂ ਮਕਾਨ ਵਾਸਤੇ ਮੈਨੂੰ ਗ੍ਰਾਂਟ ਮਿਲੇਗੀ, ਮੈਂ ਉਹਦਾ ਘਰ ਮਕਾਨ ਬਣਾਵਾਂਗਾ 15 ਬਾਈ 20 ਦਾ ਜਾਂ ਜਿੰਨਾ ਵੀ ਬਣ ਜਾਏਗੀ ਜਗ੍ਹਾ ਜੀ, ਉਸ ਹਿਸਾਬ ਨਾਲ ਫਿਰ ਅੱਗੇ ਤੋਂ ਮੈਂ ਘਰ ਹੀ ਪਾਲਾਂਗਾ। ਬਹੁਤ ਅੱਛਾ ਉਪਰਾਲਾ ਕੀਤਾ ਗਿਆ।
ਇੱਕ ਆਮ ਬੰਦੇ ਦੀ ਗੱਲ ਕਰੀਏ ਤੇ ਕਿੰਨੀ ਕੁ ਇੱਕ ਮਹੀਨੇ ਦੇ ਵਿੱਚ ਕਿੰਨੀ ਕੁ ਫਸਲ ਤਿਆਰ?
ਇੱਕ ਬੰਦਾ 10,000 ਰੁਪਏ ਦੀ ਕਰ ਜਾਂਦਾ ਜੀ, ਅਗਰ ਦੋ ਹੋਣਗੇ ਤਾਂ 15-18 ਦੇ ਲਾਗੇ ਛਾਗੇ ਪੁੱਜ ਸਕਦਾ ਜੀ।
ਇਹ ਰੇਸ਼ਮ ਕੀੜੇ ਨੂੰ ਲੱਗ ਜਾ ਕੋਈ 30-35 ਦਿਨ ਤਿਆਰ ਹੁੰਦੇ ਤੱਕ। ਇਹ ਪੈਦਾਵਾਰ ਇਹ ਔਂਸ ਦੇ ਹਿਸਾਬ ਤੇ ਚੱਲਣਾ ਹੋਏ ਨਾ, ਤੇ ਇੱਕ ਔਂਸ ਆ ਜਿਹੜਾ 30-35 ਕਿਲੋ ਟੂਟੀ ਜਿਹੜੀ ਕੱਢ ਦਿੰਦਾ ਹੈ। ਲਾਗਤ ਕੋਈ 15-16 ਹਜ਼ਾਰ ਤੱਕ ਆ ਜਾਂਦੀ ਹੈ ਜੀ ਇੱਕ ਔਂਸ ਦੀ। ਤੇ ਵਿੱਚ ਜਿਹੜੇ ਪਾਣੇ ਵਾਲੇ ਉਹ ਦੋ ਦੋ ਔਂਸ ਵੀ ਪਾ ਸਕਦੇ ਨੇ।
ਉਹ ਜ਼ਿਆਦਾ ਫਿਰ ਉਹਦਾ ਤੁਸੀਂ ਲਾ ਸਕਦੇ ਹੋ। ਜਿਹੜਾ ਆਮ ਆਦਮੀ, ਜਿਹੜਾ ਇਕੱਲਾ ਇੱਕ ਦੋ ਜਣਾ ਨਾ, ਉਹ ਇੱਕ ਔਂਸ ਪਾਲ ਸਕਦਾ। ਦੇਖੋ, ਇਹ ਸਮਾਨ ਇਹਨਾਂ ਦਾ ਹੈ, ਸਾਰਾ ਹੀ ਸਮਾਨ। ਔਰ ਇਹ ਸਾਨੂੰ ਗ੍ਰਾਂਟ ਵੀ ਦਿੰਦੇ ਨੇ ਕਮਰਿਆਂ ਵਾਸਤੇ, 12-15 ਦਾ ਕਮਰੇ ਵਾਸਤੇ, ਉਹ ਕਮਰੇ ਬਣਾਏ ਦੇ। ਸਹੂਲਤਾਂ ਤੇ ਹੁਣੇ ਚੱਲੀਆਂ ਜੀ, ਪਹਿਲੇ ਨਹੀਂ ਸਹੂਲਤਾਂ। ਇਹ ਹੁਣੇ ਚੱਲੀਆਂ, ਕੋਈ 5-7 ਸਾਲ ਜਿਹੜੇ ਹੋ ਗਏ ਨਾ, ਇਹ ਹੁਣੇ ਸਹੂਲਤਾਂ ਚੱਲੀਆਂ, ਪਹਿਲੇ ਤੇ ਨਹੀਂ। ਪਹਿਲੇ ਕਿਸੇ ਨੇ ਕੱਖ ਨਹੀਂ ਦਿੱਤਾ। ਅਸੀਂ ਤੇ ਕਹਿੰਦੇ ਘਰ ਬੈਠੇ ਰੁਜ਼ਗਾਰ ਬਹੁਤ ਵਧੀਆ। ਇੱਕ ਮਹੀਨੇ ਦੇ ਵਿੱਚ 15-16 ਹਜ਼ਾਰ ਰੁਪਈਆ ਬੰਦਾ ਕਮਾ ਸਕਦਾ ਹੈ ਇੱਕ ਔਂਸ ਦਾ। ਅਗਰ ਉਹ ਚਾਰ ਜਣੇ ਪਰਿਵਾਰ ਦੇ ਨੇ, ਉਹ ਦੋ ਔਂਸ ਵੀ ਪਾਲ ਸਕਦੇ ਨੇ, ਇੱਕ ਔਂਸ ਵੀ ਪਾਲ ਸਕਦਾ। ਅਸੀਂ ਦੋ ਜਣੇ ਚੌਥਾ ਹਿੱਸਾ ਪਾਲਨੇ ਆਂ, ਅਸੀਂ ਤਾਂ 15-16 ਹਜ਼ਾਰ ਤੱਕ।
ਸਰ, ਸਾਡੇ ਇਸ ਵੇਲੇ ਧਾਰ ਬਲਾਕ ਦੇ ਵਿੱਚ ਸਾਡੀ ਦੋ ਕ੍ਰੌਪ ਤੇ ਆ ਜਿਹੜੀਆਂ ਹੁੰਦੀਆਂ ਨੇ, ਸ਼ਹਿਤੂਤ ਦੇ ਪੱਤੇ ਤੋਂ ਹੁੰਦੀਆਂ ਨੇ। ਪੰਜ ਕ੍ਰੌਪ ਸਾਡੀਆਂ ਜਿਹੜੀਆਂ ਹੁੰਦੀਆਂ ਨੇ, ਉਹ ਮਲਬਰੀ ਦੇ, ਉਹਦੇ ਐਰੀ ਦੇ ਪੱਤਿਆਂ ਤੋਂ ਹੁੰਦੀਆਂ ਨੇ। ਇਸ ਵੇਲੇ ਧਾਰ ਬਲਾਕ ਵਿੱਚ, ਸਾਡੇ ਡਿਸਟ੍ਰਿਕਟ ਪਠਾਨਕੋਟ ਵਿੱਚ ਇਸ ਵੇਲੇ ਸਾਡੇ ਕੋਲ ਲਗਭਗ 700 ਤੋਂ 800 ਫਾਰਮਰ ਜਿਹੜੇ ਕੰਮ ਕਰ ਰਹੇ ਨੇ। ਉਹਨਾਂ ਦੀ ਕਕੂਨ ਤਿਆਰ ਹੋ ਚੁੱਕੀ ਦੀ ਹੈ ਤੇ ਉਹ ਮੰਡੀ 'ਚ ਰੇਟ ਆ ਗਿਆ 390 ਰੁਪਏ ਗਿੱਲੀ ਟੂਟੀ ਦਾ ਤੇ 1270 ਰੁਪਏ ਸੁੱਕੀ ਟੂਟੀ ਦਾ ਰੇਟ ਆਇਆ ਹੈ, ਜੋ ਕਿ ਪਿਛਲੇ ਸਾਲ ਨਾਲੋਂ ਜ਼ਿਆਦਾ ਰੇਟ ਹੈ। ਕਿਸਾਨਾਂ ਤੋਂ ਉਤਸ਼ਾਹਿਤ ਵੀ ਹੈ ਨੇ ਇਸ ਵੇਲੇ ਲੋਕ। ਇਸ ਕਰਕੇ ਲੋਕਾਂ ਨੂੰ ਡਾਇਰੈਕਟਰ ਮੈਡਮ ਦੇ ਨਾਲ ਇਹਨਾਂ ਨੂੰ ਕਿਸਾਨਾਂ, ਗਰੀਬ ਕਿਸਾਨਾਂ ਨੂੰ ਵੱਖ-ਵੱਖ ਮਦਦਾਂ ਦਿੱਤੀਆਂ ਜਾ ਰਹੀਆਂ ਨੇ, ਜਿਹਨਾਂ ਵਿੱਚ ਇਹਨਾਂ ਨੇ ਗਰੀਬ ਰੇਸ਼ਮ ਕੀਟ ਪਾਲਣ ਦਾ ਘਰ ਬਣਾਉਣਾ ਹੋਵੇ, ਇਹਨਾਂ ਨੂੰ ਸਮਾਨ ਦੇਣਾ ਹੋਵੇ, ਟ੍ਰੇਨਿੰਗ ਦੇਣੀ ਹੋਵੇ, ਉਹ ਸਾਰਾ ਕੁਝ ਸਰਕਾਰ ਵੱਲੋਂ, ਕੇਂਦਰੀ ਰੇਸ਼ਮ ਬੋਰਡ ਦੀ ਸਰਕਾਰ ਵੱਲੋਂ, ਡਾਇਰੈਕਟਰ ਮੈਡਮ ਦੀ ਸਹਾਇਤਾ ਨਾਲ ਸਭ ਕੁਝ ਫ੍ਰੀ ਦਿੱਤਾ ਜਾ ਰਿਹਾ ਹੈ। ਇੱਕ ਕਿਸਾਨ ਦਾ ਜੇ ਮੋਟਾ ਜਿਹਾ ਆਪਾਂ ਆਈਡੀਆ ਲਾਈਏ ਤੇ ਇੱਕ ਕਿਸਾਨ ਸਾਡਾ 15 ਤੋਂ 20-22 ਹਜ਼ਾਰ ਰੁਪਇਆ। ਸਰ, ਇਸ ਸਾਲ ਮੇਰੀ 2400 ਕੇਜੀ ਤੋਂ ਉੱਪਰ ਆਈਡੀਆ ਮੈਂ ਲਾਇਆ ਹੈ। ਹਜੇ ਮਾਰਕੀਟਿੰਗ, ਕਕੂਨ ਮਾਰਕੀਟਿੰਗ ਚੱਲ ਰਹੀ ਹੈ। ਲੱਗਦਾ ਹੈ ਕਿ ਅਸੀਂ ਪੂਰੇ ਸਾਲ ਦਾ ਟਾਰਗੇਟ ਜਿਹੜਾ ਨਾ ਇਸ ਸਾਲ ਵਿੱਚ ਹੀ ਅਸੀਂ ਅਚੀਵ ਕਰ ਲਾਂਗੇ। 240 ਕੁਇੰਟਲ ਤੋਂ ਵੱਧ ਹੀ ਅਸੀਂ ਇਸ ਵਾਰੀ ਅਚੀਵ ਕਰ ਲਾਂਗੇ। ਸਾਡਾ 2300 ਕੁਇੰਟਲ ਦਾ ਟਾਰਗੇਟ ਹੁੰਦਾ ਹੈ ਪਠਾਨਕੋਟ ਡਿਸਟ੍ਰਿਕਟ ਦਾ। ਇਸ ਵੇਲੇ ਮੇਰੇ ਕੋਲ ਅੱਜ ਤੱਕ ਤੇ 2300 ਕੁਛ ਕੇਜੀ ਆ ਗਈ ਹੈ ਤੇ ਹਜੇ 3 ਦਿਨ ਮਾਰਕੀਟਿੰਗ ਹੋਰ ਚੱਲਣੀ ਹੈ ਤੇ ਹੋ ਸਕਦਾ ਹੈ ਕਿ ਮਤਲਬ ਇਸ ਵਾਰ 2500 ਕੇਜੀ ਤੋਂ ਉੱਪਰ ਕਕੂਨ ਚੱਲ ਜੇ, 250 ਕੁਇੰਟਲ ਤੋਂ ਉੱਪਰ ਕਕੂਨ ਚੱਲ ਜੇ। ਕਿਸਾਨ ਦੀ ਇਸ ਵਾਰੀ ਪੈਦਾਵਾਰ ਬਹੁਤ ਜ਼ਿਆਦਾ ਹੋਈ ਹੈ। ਆਮ ਔਸਤਨ ਇੱਕ ਕਿਸਾਨ ਦੀ ਝਾੜ ਆਂਦਾ ਹੈ 35 ਤੋਂ 40 ਕਿਲੋ। ਇਸ ਵਾਰੀ ਕਈ ਕਿਸਾਨ ਸਾਡੇ ਐਸੇ ਵੀ ਹਨ ਜਿਹੜੇ 50-50 ਕਿਲੋ ਤੇ ਵੀ ਇੱਕ ਇੱਕ ਔਂਸ ਤੇ ਚੱਲ ਗਏ ਨੇ। ਤੇ ਕਿਸਾਨਾਂ 'ਚ ਕਾਫੀ ਭਾਰੀ ਖੁਸ਼ੀ ਦਾ ਉਤਸ਼ਾਹ ਹੈ। ਨਾਲ ਲੋਕਾਂ ਨੂੰ ਸਰਕਾਰ ਵੱਲੋਂ ਸਕੀਮਾਂ ਦਿੱਤੀਆਂ ਜਾ ਰਹੀਆਂ ਨੇ। ਮੰਤਰੀ ਸਾਹਿਬ ਵੀ ਦੌਰਾ ਕਰਕੇ ਗਏ ਨੇ ਇੱਥੇ, ਉਹਨਾਂ ਨੇ ਵੀ ਆਪਣੇ ਵੱਲੋਂ ਆਸ਼ਵਾਸਨ ਦਵਾਇਆ ਵੀ ਰੀਲਿੰਗ ਯੂਨਿਟ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।